ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ 'ਚ। ਸੋ ਅੱਜ ਦੀ ਪਹਿਲਾਂ ਤਾਂ ਵਿਸਾਖੀ ਦੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਸੋ ਅੱਜ ਸਾਡੇ ਗੁਰਦੁਆਰਾ ਸੰਗਰਾਂਦ ਵੀ ਹੈਗੀ ਹੈ ਜੀ। ਸੋ ਫਿਰ ਨਿਸ਼ਾਨ ਸਾਹਿਬ ਚੜ੍ਹਾਉਣਾ ਹੈ। ਸੋ ਪਹਿਲਾਂ ਗੁਰਦੁਆਰਾ ਚੱਲਦੇ ਤੇ ਸਾਡੇ ਇੱਥਾ ਸ਼ਹੀਦ ਸਿੰਘਾਂ ਦਾ ਅਖੰਡ ਪਾਠ ਖੁੱਲ੍ਹਿਆ ਵਾ। ਫਿਰ ਉਹਦੇ ਬਾਅਦ ਉੱਥੇ ਨੂੰ ਫਿਰ ਇੱਕ ਕੀਰਤਪੁਰ, ਜੋ ਮੈਂ ਪਿਛਲੇ ਬਲੌਗ 'ਚ ਦਿਖਾਇਆ ਤਾ ਵੀ ਸਾਡਾ ਵੀਰਾ ਰਹਿੰਦਾ ਇੱਥਾ ਕੀਰਤਪੁਰ ਸਾਹਿਬ, ਫਿਰ ਉਹਨੇ ਛਬੀਲ ਲਾਈ ਵੀ ਉੱਥੇ ਵੀ ਜਾਣਾ ਹੈ। ਸੋ ਆਓ ਚੱਲਦੇ ਪਹਿਲਾਂ ਗੁਰਦੁਆਰੇ ਨੂੰ। ਨਿਸ਼ਾਨ ਸਾਹਿਬ ਦੀ ਸੇਵਾ ਚੱਲਦੀ ਹੈ। ਨਿਸ਼ਾਨ ਸਾਹਿਬ ਦੀ ਸੇਵਾ ਚੱਲਦੀ ਹੈ। ਅਮਨ ਭਾਜੀ ਇਹ ਲਓ ਬਈ, ਨਵਾਂ ਨਿਸ਼ਾਨ ਸਾਹਿਬ ਚੜ੍ਹਾਤਾ, ਇੱਕ ਸਾਈਡ ਪੁਰਾਣਾ, ਇੱਕ ਸਾਈਡ ਨਵਾਂ ਨਿਸ਼ਾਨ ਸਾਹਿਬ ਦੀ ਸੇਵਾ ਹੋ ਗਈ ਹੈ ਜੀ। ਇੱਧਰ ਜਿਹੜਾ ਲੰਗਰ ਦਾ ਪ੍ਰੋਗਰਾਮ ਚੱਲਦਾ ਉੱਧਰ ਦਾ ਹੈ ਦੇਹਰੀਆਂ ਦਾ ਜੀ। ਸੋ ਸ਼ਾਮਾਂ ਤੱਕ ਲੰਗਰ ਚੱਲਣੇ ਉੱਧਰ। ਕਾਲ ਉੱਥੇ ਤੇ ਹੁੰਦਾ ਜੀ। ਸਤਿ ਸ੍ਰੀ ਅਕਾਲ। ਚੱਜ ਨਾਲ ਖੋਲ ਦੋ। ਬਈ ਨਿਸ਼ਾਨ ਸਾਹਿਬ ਚੜ ਗਿਆ, ਇੱਧਰ ਵੀ ਕਰਤਾ, ਹੁਣ ਚੱਲਦੇ ਆ ਅੰਦਰ ਨੂੰ।
ਪਾਣੀਆਂ ਨੀਵਲ ਚੜ੍ਹ ਕਿਉ ਰਵਾਨਾ।
ਵਾਹਿਗੁਰੂ। ਸਤਿ ਸ੍ਰੀ ਅਕਾਲ। ਚਲੋ ਹੁਣ ਚੱਲਦੇ ਆ ਜੀ ਇੱਧਰ ਨੂੰ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ। ਆਪ ਚ ਹੈਗਾ ਲੰਗਰ ਦਾ ਪ੍ਰੋਗਰਾਮ, ਇੱਧਰ ਭਾਂਡੇ ਧੋਣ ਵਾਸਤੇ, ਉੱਧਰ ਕੈਂਪਰ। ਇਹ ਸਾਡੇ ਪਿੰਡ ਦਾ ਮੁੱਖ ਬੰਦਾ। ਸਤਿ ਸ੍ਰੀ ਅਕਾਲ ਜੀ। ਇਕੱਲੇ ਬੈਠੇ ਆਉਣ ਲੱਗੇ, ਠੀਕ ਹੈ। ਚਲੋ ਜੀ, ਇਹ ਹੈ ਸ਼ਹੀਦਾਂ ਸਿੰਘਾਂ ਦਾ ਸਥਾਨ।
ਹਿਰਦੈ ਉਰ ਹਾਰਾਈ ਕਰੇ ਸੋ ਚੰਗਾ ਮਾਨ, ਦੁਈ ਗਣਤ ਲਾਹੇ ਆਪਣੀ ਨਦਰ ਨਿਹਾਲ।
ਜੀ ਰਸਨਾ ਨਾ ਚਾਰਣੀ, ਮ੍ਰਿਗ ਤ੍ਰਿਸ਼ਨਾ ਪੀਰ ਭੁੱਲਣੀ, ਮੁਠੀ ਨਗਰ ਗੰਧਾਵਾ, ਜਿਨੀ ਸੱਚ ਰਾਧਿਆ। ਨਾਨਕ ਮਨ ਤਨ ਫਜਰ ਮੂਲ ਨਾ ਦੁਣੀ ਦੋ ਜਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕਾ ਕਾਹੇ ਖਰਚ ਤਨ ਮਾਲ।
ਲਓ ਬਈ, ਛਬੀਲ ਲੱਗਣ ਲੱਗੀ, ਛਬੀਲ ਦਾ ਲੰਗਰ। ਦੁੱਧ ਦੇ ਵਿੱਚ ਆਈਸਕ੍ਰੀਮ ਪਾਤੀ। ਆਈਸਕ੍ਰੀਮ ਪਾਈ ਜਾਣਗੇ ਦੁੱਧ ਦੇ ਵਿੱਚ। ਸੋਢੀ ਭਾਈ ਸਾਡੇ
ਆ ਹੈਗੇ ਆ। ਮੈਂ ਮਿੱਠਾ ਦੇਖਦਾ ਵੀ ਮਿੱਠਾ ਸਹੀ ਹੈ।
ਆਓ, ਸਤਿ ਸ੍ਰੀ ਅਕਾਲ ਜੀ। ਲਓ ਜੀ ਅਮਰਾ ਭਾਜੀ ਮਹਾਰਾਜ।
ਬਿਲਕੁਲ ਬਿਲਕੁਲ। ਇੱਕ ਹੋਰ ਉਧਰ ਨਾ ਕਰ, ਉੱਪਰ ਰੱਖ ਕੇ ਕਰ ਲੈ ਦੁੱਧ ਦੀ ਕਣੋ ਤੇ ਪਈ
ਇਹ ਦੁੱਧ ਵਿੱਚ ਆਈਸਕ੍ਰੀਮ ਪਾ ਕੇ ਕਿਆ ਸਾਬਤ ਕਰਨਾ ਚਾਹੁੰਦੇ? ਇਹ ਤੁਹਾਨੂੰ ਤਰੀਜਾ ਕਿਹਨੇ ਦੱਸਿਆ ਜੀ? ਹਾਂਜੀ,
ਆ ਦੂਏ ਦੇ ਦੇ ਫਿਰ।
ਇਹ ਆਈਡੀਆ ਕਿਹਨੇ ਦੱਸਿਆ ਤੁਹਾਨੂੰ ਭਾਜੀ?
ਹੈ ਆਪਣੇ ਐਕਸਪੈਰੀਮੈਂਟ
ਆਈਡੀਆ ਆਪਣਾ ਹੀ ਹੈ, ਐਕਸਪੈਰੀਮੈਂਟ ਕਰਦੇ ਦੁੱਧ ਵਿੱਚ ਆਈਸਕ੍ਰੀਮ ਛਬੀਲ।
ਉਹ ਵੱਢ ਖਾੜ ਕਾਹਦੇ ਗਿਆ ਕੱਢ ਤੇ ਲਿਆ ਘਰ।
ਆਸ ਹੋ ਗਈ ਹੈ,
ਕੀ ਦੇ ਜੋ ਪ੍ਰਭ ਕੋ
ਛਬੀਲ ਦਾ ਕੰਮ ਮੁੱਕ ਲਿਆ। ਅੰਦਰ
ਖੋਜ ਸ਼ਬਦ ਮੈਂ ਵਿਰਾਜ ਕਰੇ ਦਾ ਖਾਲਸ ਆਇਆ ਕੀ।
ਅੰਦਰ ਜਗ੍ਹਾ ਘੱਟ ਹੈ।
ਸੋ ਨਿਹਾਲ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚੱਕਣ ਨੂੰ ਭੇਜਿਆ ਵਾ, ਪੈਨ ਨੂੰ ਥੋੜਾ ਭੇਜਿਆ ਵਾ।
ਸਬਜ਼ੀ ਤਿਆਰ ਹੋ ਰਹੀ ਕਹਿੰਦੇ, ਦਸ ਮਿੰਟ ਲੱਗਣੇ ਕਹਿੰਦੇ ਤਿਆਰ ਹੋਣ ਨੂੰ।
ਤਿਆਰ ਹੈ ਸੱਤੀ ਬੀਜੀ ਬੰਦੇ ਟਰੈਕਟਰ ਬਾਹਰ ਖੜਾ। ਉਹ ਆਏ ਰਮਨੂ ਨਹੀਂ ਇੱਥੇ ਆ ਪਈ ਸਬਜ਼ੀ, ਇਹ ਚੱਕਣੀ ਹੈ ਤੇ ਸਬਜ਼ੀ ਲੈ ਕੇ ਚੱਲੇ ਹੁਣ। ਲਓ ਜੀ, ਸਬਜ਼ੀ ਲੈ ਕੇ ਚੱਲੇ। ਆ ਜਾਓ ਭਾਈ, ਚਲੀਏ।
ਅਸੀਂ ਰੋਟੀ ਖਾ ਲਈ ਜੀ।
ਗ੍ਰੰਥ ਸਾਹਿਬ ਲੈ ਕੇ ਆ ਗਏ ਜੀ। ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸਤਿਨਾਮ।
ਸਤਿ
ਉਹ ਬਣਾ ਵੀਡੀਓ ਤਾਂ ਹਾਂ ਛੱਟੀ ਬਣਾ ਦੇ।
ਚਲੋ ਜੀ, ਲੰਗਰ ਦਾ ਕੰਮ ਚੱਲਦਾ ਹੈ। ਓਹੋ, ਅਸਲੀ ਬੰਦੇ ਹੁਣ ਆਏ। ਖਾ ਲਓ, ਅਸਲੀ ਬੰਦੇ ਤਾਂ ਹੁਣ ਆਏ ਦੋ ਪਿੰਡ ਦੇ ਸੋਹਣੇ ਸੁਨੱਖੇ ਗੱਭਰੂ। ਹਾਂ, ਕਿੱਧਰ ਰਹੇ ਅੱਜ?
ਬਸ ਭਾਜੀ ਗਾਣਾ ਹੈ ਜਾਣਾ ਵਿਸਾਖੀ ਨੂੰ।
ਵਿਸਾਖੀ ਤੇ। ਆ ਠੀਕ ਹੈ, ਠੀਕ ਹੈ। ਉਹ ਹੁਣ ਅਸੀਂ ਉੱਥੇ ਤੇ ਆ ਗਏ ਦੇਰੀਆਂ ਪਰ ਤੇ ਹੁਣ ਚੱਲੇ ਕੀਰਤਪੁਰ ਸਾਹਿਬ ਨੂੰ। ਛਬੀਲ ਲੱਗੀ ਵੀ ਉੱਥੇ ਸੁੱਖੇ ਭਾਜੀ ਹੁੰਦਾ, ਮੈਂ ਤੇ ਅਮਨ। ਸੋ ਆਓ ਚੱਲਦੇ ਹਾਂ ਫਿਰ।
ਲਓ ਜੀ, ਅਸੀਂ ਕੀਰਤਪੁਰ ਸਾਹਿਬ ਪਹੁੰਚ ਗਏ। ਸਾਹਮਣੇ ਸੁੱਖੇ ਭਾਜੀ ਦਾ ਲੰਗਰ ਲੱਗਿਆ ਵਾ ਛਬੀਲ ਦਾ। ਸੋ ਆਓ ਦਿਖਾਈਏ।
ਓ ਬਈ, ਇੱਥੇ ਪਹੁੰਚ ਗਏ ਅਸੀਂ। ਵਾਹਿਗੁਰੂ। ਲੈ ਬਈ ਸਾਡੇ ਸੁੱਖਾ ਭਾਜੀ, ਸਤਿ ਸ੍ਰੀ ਅਕਾਲ ਜੀ। ਠੀਕ ਹੈ। ਪਾਲੀਆਂ ਕਿਆ ਹੈ? ਪੰਜਾਬ, ਪੰਜਾਬ। ਲਓ ਜੀ, ਰਸ਼ ਕਰਨ ਦੇ ਪਹਿਲਾਂ ਪਹਿਲਿਆ। ਓਹੋ, ਤੂੰ ਆਪਣੀਆਂ ਪਾਈ ਫਿਰਦਾ। ਇਹ ਦੋਵਾਂ ਨਾਲ ਆਪਣੀ ਪਾਈ ਵੀ ਆ। ਜਸ਼ਨ ਕਿੱਧਰ ਹੈ? ਇਹ ਵੀ ਆਇਆ ਵਾ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਤੈਂ ਨਹੀਂ ਵਰਦੀ ਪਾਈ? ਉਹਦੀ ਇਕੱਲੇ ਦੀ ਪਾਣ ਦੇ। ਲੈ ਬਈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਤਿਹ। ਠੀਕ ਹੈ, ਠੀਕ ਹੈ। ਅੱਛਾ, ਟੱਪ ਟਾਈਮ ਗਏ ਸੇਵਾ। ਲਓ ਬਈ, ਰਸ਼ ਪੂਰਾ। ਮਾਨਕ ਭਾਜੀ ਸੇਵਾ।
ਉਹ ਐਸਾ ਨਹੀਂ ਫਿਰ ਨਾ ਦਿਨ ਦਾ ਤਾਂ ਨਾ ਵਿਸਾਖੀ ਸਾਹ ਨਹੀਂ ਆਉਂਦਾ ਤਾਂ ਉੱਪਰੋਂ ਟਰਾਲੀਆਂ ਚੱਲ ਰਹੀਆਂ, ਬਹੁਤ ਪਾਣੀ ਬਹੁਤ ਵਧੀਆ ਹੋਇਆ। ਆਹ ਦੇਖੋ, ਟਰਾਲੀਆਂ ਭਰ ਭਰ ਕੇ ਆਉਂਦੇ। ਉਹ ਦੇਖੋ, ਟਰਾਲੀ ਆ ਗਈ। ਇਹ ਸਾਡੇ ਮਾਣਕ ਭਾਜੀ ਸੇਵਾ ਕਰਦੇ ਆ। ਇੱਧਰ ਅਮਨ, ਇੱਧਰ ਬਾਕੀ ਵੀਰ ਕੀਰਤਪੁਰ ਸਾਹਿਬ ਦੇ ਹੀ ਹੈ। ਫਿਰ ਆਹ ਦੇਖੋ,
ਸ਼ਮਸ਼ੇਰ ਸਿੰਘ,
ਇੱਧਰ ਮਾਣਕ ਭਾਜੀ ਦੇ ਦੋਸਤ ਵੀ ਆਏ ਵੇ ਤੇ ਇਹਨੇ ਵੀ ਫੁੱਲ ਸੇਵਾ ਕੀਤੀ ਹੈ ਵੀਰ ਨੇ।
ਕਰੋ ਸੇਵਾ।
ਬਹੁਤ ਵਧੀਆ, ਟਰਾਲੀਆਂ ਭਰ ਭਰ ਕੇ ਆਉਂਦੀ ਰਹੀਆਂ, ਕਿਸੇ ਨੂੰ ਸਾਹ ਨਹੀਂ ਮਿਲਿਆ, ਕੋਈ ਵਿਹਲਾ ਬੈਠਾ ਰਿਹਾ।
ਚਲੋ ਜੀ, ਇਹ ਰਹਿੰਦੇ ਕੰਮ ਕਾਮਯਾਬ।
ਇਹ ਸਾਡੀਆਂ ਭਾਬੀਆਂ ਸਾਰੀ।
ਹਾਂ, ਆ ਜਾ ਹੁਣ, ਬਣ ਜਾ ਗੁਰੂ ਵਾਲਾ। ਇਹ ਲਓ ਬਈ, ਹੋਰ ਦੁਬਾਰਾ ਭਾਬੀ, ਸਤਿ ਸ੍ਰੀ ਅਕਾਲ।
ਮਹਾਰਾਜ ਨੇ ਕਮਾਈ ਹਿੱਸਾ ਪਾ ਕੇ ਗਈ, ਚੜ੍ਹਦੀਆਂ ਕਲਾ ਚ ਰੱਖੇ ਮਹਾਰਾਜ, ਤੰਦਰੁਸਤੀ।
ਵਾਹ ਵਾਹ ਗੋਬਿੰਦ ਸਿੰਘ ਆਪੇ ਕਰ ਚੇਲਾ। ਆਜੋ ਜੀ ਆਜੋ, ਠੰਡੀ ਮਿੱਠੀ ਛਬੀਲ ਮੇਰਾ ਵੀਰ ਛਕ ਕੇ ਜਾਇਓ।
ਲਓ ਜੀ, ਛੋਟੇ ਨਿਆਣੇ ਸੇਵਾ।
ਸਾਰਿਆਂ ਨੂੰ ਮੇਰੇ ਵੱਲੋਂ ਖਾਲਸਾ ਸਾਜਨ ਦੀ।
ਰਸ਼ ਦੇਖੋ ਜੀ, ਰਸ਼।
ਵੀਰ ਜੀ ਵੱਲੋਂ ਪੰਜਾਹ ਲੱਖ ਦਮੜੇ ਮਾਇਆ ਭੇਟ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਵੀਰ ਜੀ ਵੱਲੋਂ ਦਸ ਲੱਖ ਦਮੜੇ ਮਾਇਆ ਭੇਟ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।
ਬਹੁਤ ਸੇਵਾ ਕਰਦਾ। ਇੱਧਰ ਦੇਖ, ਇੱਧਰ
ਰਾਜ ਤੋਂ YouTube ਪਰ ਆਣਾ।
ਸੁਣਦਾ ਨਹੀਂ।
ਭਾਜੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸੋ ਇਹ ਸੋਨੀ ਭਾਜੀ ਦੇ ਦੋਸਤ, ਇਹਨੇ ਵੀ ਫੁੱਲ ਸੇਵਾ ਕੀਤੀ ਹੈ, ਐਨ ਵਧੀਆ ਸੇਵਾ ਕੀਤੀ ਹੈ। ਇਹ ਇਹਦੀਆਂ ਵਰਦੀਆਂ ਦਿਖਾ ਪੰਜਾਬ।
ਲਓ ਬਈ,
ਸੋ ਆਹ ਟੱਬ ਰਹਿ ਗਏ ਹੁਣ।
ਇਹ ਟੱਪ ਰਹਿ ਗਏ। ਜਸ਼ਨ ਮਾਨ, ਜੋਤ ਭੱਠਲ। ਇੱਧਰ ਭਾਬੀ ਹੁਣੀ ਸੇਵਾ ਕਰਦੀਆਂ। ਸੋ ਸੇਵਾ ਚੱਲਦੀ ਹੈ।
Disconnected.
ਇਹ ਨਿਆਣੇ ਬਹੁਤ ਸੇਵਾ ਕਰਦੇ। ਠੀਕ ਹੈ, ਨਾਮ ਕਿਆ ਤੇਰਾ?
ਜੋਜ ਕਹਿ ਰਹੇ।
ਹੁਣ ਅਗਲੀ ਵਾਰੀ ਫੇਰ।
ਅਗਲੀ ਵਾਰੀ ਫੇਰ ਆਣਾ ਭਾਜੀ।
ਓਕੇ ਜੀ, ਓਕੇ। ਲਓ
ਸੋ ਲਓ ਜੀ, ਸ਼ਾਮ ਦੇ ਪੰਜ ਵੱਜ ਗਏ ਤੇ ਸਵੇਰ ਦੇ ਨੌ ਵਜੇ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਬਹੁਤ ਵਧੀਆ ਚੱਲਿਆ ਜੀ। ਟਰੱਕ ਹਲਾ ਤੱਕ ਵੀ ਆਉਂਦੇ ਤੇ ਐਨ ਫੁੱਲ ਰਸ਼ ਦੇਖੋ ਜੀ।
ਤੇ ਆ ਗਏ ਤੇ
ਉਹਦੇ ਬਾਅਦ ਅਸੀਂ ਪਿੰਡ ਪੁੱਜ ਗਏ।
ਪੱਖੇ ਪੱਖੇ ਲੱਗੂਗੇ। ਤੁਹਾਡੀ ਭਾਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਹੋਰ ਜੀ? ਠੀਕ ਹੈ ਜੀ।
ਤੁਹਾਡਾ ਨਗਰ ਬਹੁਤ ਵਧੀਆ ਭਾਜੀ।
ਮਾਹੀ, ਮਾਹੀ, ਹੈਲੋ। ਇੱਧਰ ਕੁੜੀਆਂ ਸੇਵਾ ਕਰਦੀਆਂ। ਲੋ ਬਈ, ਕੰਮ ਹੋ ਗਿਆ ਖਤਮ ਇੱਥਾ, ਹੁਣ ਸਮਾਪਤੀ ਤੇ ਹੈ। ਇਹ ਹੁਣ ਜਲੇਬੀ ਘਰਾਂ ਲੈਣ ਲੱਗੇ ਮੁੰਡੇ। ਆ ਲੈ ਚੱਲਿਆ, ਲੈ ਗਿਆ, ਲੈ ਗਿਆ, ਬਸ ਠੀਕ ਹੈ। ਸੋ ਲਓ ਜੀ, ਅੱਜ ਦਾ ਬਲੌਗ ਇੰਨਾ ਕੁ। ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ ਵੀਡੀਓ ਦੇਖਣ ਵਾਸਤੇ।